ਅੱਜ ਕੱਲ੍ਹ ਤਾਂ ਯਾਰ ਖਬਰਾਂ ਸੁਣ ਕੇ ਜ਼ਮਾਨੇ ਤੋਂ ਡਰ ਲੱਗਣ ਲੱਗ ਗਿਆ। ਇੱਕ ਸਕੂਲ ਦੀ ਮੈਡਮ ਸੀਗੀ ਤੇ ਜਿਹੜਾ ਮੁੰਡਾ ਮੈਡਮ ਕੋਲੇ ਟਿਊਸ਼ਨ ਤੇ ਪੜ੍ਹਦਾ ਸੀਗਾ, ਮੈਡਮ ਨੇ ਉਸੇ ਮੁੰਡੇ ਦੇ ਨਾਲ ਸੁਹਾਗ ਰਾਤ ਮਨਾ ਲਈ ਤੇ ਅਗਲੇ ਦਿਨ ਮੁੰਡੇ ਦੀ ਢੂਏ ਤੇ ਲੱਤ ਮਾਰ ਕੇ ਮੁੰਡੇ ਨੂੰ ਘਰੋਂ ਦਬਾ ਲਿੱਤਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਕਹਾਣੀ ਨੂੰ ਥੋੜ੍ਹਾ ਜਿਹਾ ਗੌਰ ਨਾਲ ਸੁਣਿਓ, ਕਿਉਂਕਿ ਜ਼ਮਾਨਾ ਬੜਾ ਤੇਜ਼ ਤਰਾਰ ਹੋ ਚੁੱਕਿਆ। ਆਪਾਂ ਕਿਸੇ ਤੇ ਵੀ ਯਕੀਨ ਅੱਖਾਂ ਬੰਦ ਕਰਕੇ ਹੁਣ ਨਹੀਂ ਕਰ ਸਕਦੇ, ਕਿਉਂਕਿ ਸਮੇਂ ਨੇ ਬਹੁਤ ਤੇਜ਼ ਰਫ਼ਤਾਰ ਫੜੀ ਹੋਈ ਆ। ਤੇ ਜਿਹੜੀ ਕਹਾਣੀ ਮੈਂ ਅੱਜ ਤੁਹਾਡੇ ਨਾਲ ਸਾਂਝੀ ਕਰਨੀ ਹੈ, ਕਹਾਣੀ ਜਲੰਧਰ ਦੀ ਹੈ। ਕੀ ਹੁੰਦਾ ਆ ਕਿ ਇੱਕ ਮੈਡਮ ਹੁੰਦੀ ਆ, ਸਕੂਲ ਦੇ ਵਿੱਚ ਪੜ੍ਹਾਉਂਦੀ ਹੁੰਦੀ ਆ ਤੇ ਮੈਡਮ ਸੋਹਣੀ ਸੁਨੱਖੀ ਹੁੰਦੀ ਆ, ਨਖਰਾ ਨੁਖਰਾ ਚੰਗਾ ਤਗੜਾ ਹੁੰਦਾ ਮੈਡਮ ਦਾ, ਤੇ ਪਰ ਮਾੜੀ ਕਿਸਮਤ ਇਹ ਹੁੰਦੀ ਆ ਕਿ ਮੈਡਮ ਮੰਗਲੀਕ ਹੁੰਦੀ ਆ। ਲਗਭਗ ਮੈਡਮ ਦੀ ਉਮਰ 28-29 ਸਾਲ ਦੇ ਨੇੜੇ ਹੋ ਚੁੱਕੀ ਹੁੰਦੀ ਆ। ਕਹਿਣ ਦਾ ਮਤਲਬ ਕਿ ਮੈਡਮ ਵਿਆਹ ਵਾਲੀ ਉਮਰ ਤੋਂ ਅਗਾਂਹ ਲੰਘਣ ਲੱਗ ਜਾਂਦੀ ਹੈ। ਚਲੋ ਜੀ, ਘਰਦਿਆਂ ਨੇ ਕਦੇ ਫਲਾਣੇ ਪੰਡਤ ਕੋਲੇ ਦਿਖਾਉਣੀ, ਕਦੇ ਫਲਾਣੇ ਪੰਡਤ ਕੋਲੇ ਦਿਖਾਉਣੀ, ਕਦੇ ਫਲਾਣੇ ਜੋਤਿਸ਼ ਕੋਲੇ ਦਿਖਾਉਣੀ। ਸਾਰਿਆਂ ਨੇ ਕਿਹਾ ਵੀ ਤੁਹਾਡੀ ਕੁੜੀ ਮੰਗਲੀਕ ਆ। ਕਿਸੇ ਨੇ ਕਿਹੜਾ ਉਪਾਅ ਕਰਾਉਣਾ ਕਰੇ, ਕਿਸੇ ਨੇ ਕਿਹੜਾ ਉਪਾਅ ਕਰਾਉਣਾ, ਪਰ ਉਹ ਮੰਗਲ ਦੋਸ਼ ਕਿਸੇ ਵੀ ਤਰੀਕੇ ਨਾਲ ਠੀਕ ਨਹੀਂ ਸੀ ਹੋ ਰਿਹਾ। ਹੁਣ ਮੈਡਮ ਬਹੁਤ ਪਰੇਸ਼ਾਨ, ਕਿਉਂਕਿ ਵਿਆਹ ਵਾਲੀ ਉਮਰ ਹੁਣ ਟੱਪਦੀ ਜਾਂਦੀ ਸੀਗੀ ਤੇ ਮੈਡਮ ਨੂੰ ਐ ਸੀ ਵੀ ਹੁਣ ਮੈਂ 30 ਦੇ ਨੇੜੇ ਹੋ ਚੱਲੀ ਆਂ ਤੇ ਉਸ ਤੋਂ ਬਾਅਦ ਤਾਂ ਫਿਰ ਹੱਲ ਹੱਲ ਹੀ ਰਹਿ ਜਾਣੀ, ਉਸ ਤੋਂ ਬਾਅਦ ਤਾਂ ਕਿਹੜਾ ਵਿਆਹ ਦਾ ਕੋਈ ਸਵਾਦ ਆਉਣਾ। ਚਲੋ ਜੀ, ਜਿਹੜੇ ਸਕੂਲ 'ਚ ਮੈਡਮ ਪੜ੍ਹਾਉਂਦੀ ਸੀ ਤੇ ਉਹਦੇ ਨਾਲ ਹੀ ਇੱਕ ਹੋਰ ਮੈਡਮ ਸੀ ਜਿਹੜੀ ਉਹਦੀ ਸਹੇਲੀ ਸੀਗੀ, ਤੇ ਜਿਹੜੀ ਮੈਡਮ ਮੰਗਲੀਕ ਸੀ ਉਹਨੇ ਦੂਜੀ ਸਹੇਲੀ ਨਾਲ ਗੱਲ ਸਾਂਝੀ ਕੀਤੀ ਵੀ ਮੇਰੇ ਤਾਂ ਕਿਸਮਤ ਮਾੜੀ ਆ, ਮੇਰਾ ਤਾਂ ਇਸ ਹਿਸਾਬ ਨਾਲ ਵਿਆਹ ਹੀ ਨਹੀਂ ਹੋਣਾ, ਵੀ ਮੈਂ ਤਾਂ ਮੰਗਲੀਕ ਆ, ਬੜੇ ਜੋਤਿਸ਼ਾਂ ਕੋਲੇ, ਬੜੇ ਪੰਡਤਾਂ ਕੋਲੇ ਉਪਾਅ ਕਰਾ ਲਏ, ਪਰ ਉਹ ਮੰਗਲ ਦੋਸ਼ ਆਸੇ-ਪਾਸੇ ਹੋਣ ਦਾ ਨਾਂ ਨਹੀਂ ਲੈਂਦਾ, ਉਹ ਤਾਂ ਵਿਚਾਲੇ ਖੜਾ ਵੰਝ ਬਣ ਕੇ। ਚਲੋ ਜੀ, ਮੈਡਮ ਨੇ ਕਿਹਾ ਵੀ ਮੇਰੇ ਕੋਲੇ ਇੱਕ ਜੋਤਿਸ਼ ਆ ਜਿਹਨੂੰ ਮੈਂ ਜਾਣਦੀ ਆ, ਵੀ ਆਪਾਂ ਉਹਦੇ ਕੋਲੇ ਚੱਲਦੇ ਆ ਤੇ ਉਹ ਤੇਰਾ ਕੋਈ ਹੱਲ ਕਰ ਦੂਗਾ, ਉਹ ਤੇਰਾ ਮੰਗਲ ਦੋਸ਼ ਠੀਕ ਕਰ ਦੂਗਾ। ਮੈਡਮ ਨੇ ਕੀ ਕੀਤਾ ਵੀ ਇਸ ਮੰਗਲੀਕ ਮੈਡਮ ਨੂੰ ਨਾਲ ਲਿਆ, ਉਸ ਜੋਤਿਸ਼ ਕੋਲੇ ਪਹੁੰਚ ਗਏ ਤੇ ਜੋਤਿਸ਼ ਕਹਿੰਦਾ ਵੀ ਲਿਆਓ ਮੈਡਮ ਜੀ ਹੱਥ ਵਿਖਾਓ। ਹੁਣ ਜਿਹੜੀ ਮੰਗਲੀਕ ਸੀ ਮੈਡਮ, ਇਹ ਹੱਥ ਨਾ ਵਿਖਾਵੇ। ਇਹ ਕਹਿੰਦੀ ਮੈਂ ਆ ਤਾਂ ਗਈ ਆ, ਪਰ ਤੁਹਾਨੂੰ ਹੱਥ ਵਿਖਾਉਣ ਦਾ ਕੋਈ ਫਾਇਦਾ ਤਾਂ ਹੋਣਾ ਨਹੀਂਗਾ, ਕਿਉਂਕਿ ਮੈਂ ਤਾਂ ਪਹਿਲਾਂ ਵੀ ਬੜੇ ਪੰਡਤਾਂ ਨੂੰ ਪੈਸੇ ਖਵਾ ਲਏ, ਬੜੇ ਜੋਤਿਸ਼ਾਂ ਦੇ ਉਪਾਅ ਕਰਾ ਲਏ ਵੀ ਪਰ ਮੇਰਾ ਮੰਗਲ ਦੋਸ਼ ਠੀਕ ਨਹੀਂ ਹੋਇਆ। ਪਰ ਇਹ ਵਾਲਾ ਜੋਤਿਸ਼ ਕਹਿੰਦਾ ਵੀ ਕੋਈ ਗੱਲ ਨਹੀਂ ਮੈਡਮ ਜੀ, ਤੁਸੀਂ ਇੱਕ ਵਾਰੀ ਹੱਥ ਵਿਖਾਓ, ਮੰਗਲ ਦੋਸ਼ ਤਾਂ ਆਪਾਂ ਮਿੰਟ 'ਚ ਸਹੀ ਕਰ ਦਾਂਗੇ, ਕਿਹੜੀ ਗੱਲ ਆ, ਮੈਂ ਬਹੁਤ ਮੰਗਲੀਕ ਕੁੜੀਆਂ ਸਹੀ ਕੀਤੀਆਂ ਨੇ। ਚਲੋ ਜੀ, ਮੈਡਮ ਨੇ ਹੱਥ ਵਿਖਾਇਆ ਤੇ ਮੁੜ ਕੇ ਜੋਤਿਸ਼ ਨੇ ਮੈਡਮ ਦੇ ਕੰਨ 'ਚ ਕੁਸਰ ਪੁਸਰ ਕੁਸਰ ਪੁਸਰ ਕਰਤੀ। ਚਲੋ ਜੀ, ਹੁਣ ਜੋਤਿਸ਼ ਨੇ ਉਹ ਮੈਡਮ ਦੇ ਕੰਨ 'ਚ ਕੀ ਕਿਹਾ, ਇਹ ਹੁਣ ਦੂਜੀ ਮੈਡਮ ਨੂੰ ਨਹੀਂ ਪਤਾ ਲੱਗਿਆ, ਜਿਹੜੀ ਨਾਲ ਸੀਗੀ ਉਹਨੂੰ ਵੀ ਨਾ ਪਤਾ ਲੱਗਿਆ ਵੀ ਜੋਤਿਸ਼ ਨੇ ਕੀ ਕਿਹਾ। ਜਦੋਂ ਜੋਤਿਸ਼ ਕੋਲੋਂ ਕੰਨਾਂ 'ਚ ਘੁਸਰ ਪੁਸਰ ਕਰਾ ਕੇ ਮੰਗਲੀਕ ਮੈਡਮ ਬਾਹਰ ਨਿਕਲਦੀ ਹੈ ਤੇ ਦੂਜੀ ਨਾਲ ਦੀ ਮੈਡਮ ਪੁੱਛਦੀ ਜਿਹੜੀ ਲੈ ਕੇ ਗਈ ਸੀ ਵੀ ਤੈਨੂੰ ਜੋਤਿਸ਼ ਨੇ ਕੀ ਕਿਹਾ ਕੰਨ ਦੇ ਵਿੱਚ? ਉਹ ਕਹਿੰਦੀ ਵੀ ਦੱਸਣਾ ਨਹੀਂਗਾ, ਮੈਨੂੰ ਉਹਨਾਂ ਨੇ ਕੋਈ ਉਪਾਅ ਦੱਸਿਆ। ਚਲੋ ਜੀ, ਫਿਰ ਮੈਡਮ ਨੇ ਉਹ ਉਪਾਅ ਸ਼ੁਰੂ ਕੀਤਾ ਤੇ ਹੁਣ ਉਹ ਉਪਾਅ ਸੁਣ ਕੇ ਨਾ ਇੱਕ ਵਾਰੀ ਤੁਸੀਂ ਹਿੱਲ ਜਾਓਗੇ। ਮੈਡਮ ਨੂੰ ਹੁਣ ਇੱਕ ਮੁੰਡਾ ਚਾਹੀਦਾ ਸੀਗਾ, ਮੁੰਡਾ ਭਾਵੇਂ ਜਿੰਨੀ ਮਰਜ਼ੀ ਉਮਰ ਦਾ ਹੋਵੇ ਪਰ ਹੋਵੇ ਮੁੰਡਾ। ਮੈਡਮ ਨੇ ਕਰਾਉਣਾ ਸੀਗਾ ਵਿਆਹ। ਚਲੋ ਜੀ, ਮੈਡਮ ਨੇ ਸੋਚਿਆ ਵੀ ਹੁਣ ਉਂਝ ਤਾਂ ਕੰਮ ਮੇਰਾ ਲੋਟ ਨਹੀਂ ਆਉਣਾ, ਲੋਟ ਤਾਂ ਕੋਈ ਨਿਆਣਾ ਹੀ ਆਊਗਾ। ਤੇ ਮੈਡਮ ਨੇ ਕਿਹਾ ਆਪਦੇ ਮਹੱਲੇ ਦੇ ਨੇੜੇ ਤੇੜੇ ਦੇ ਕਈ ਲੋਕਾਂ ਨੂੰ, ਜਿਹੜੇ ਕਿ ਗਰੀਬ ਸੀਗੇ, ਕਈਆਂ ਨੂੰ ਕਹਿ ਦਿੱਤਾ ਵੀ ਜੇ ਤੁਸੀਂ ਇਹਦਾ ਨਿਆਣਾ ਕੋਈ ਟਿਊਸ਼ਨ ਤੇ ਪੜ੍ਹਾਉਣਾ ਤੇ ਮੇਰੇ ਕੋਲੇ ਪੜ੍ਹਾ ਦਿਓ, ਮੈਂ ਇੱਕ ਮੁੰਡਾ ਰੱਖਣਾ ਜਿਹਨੂੰ ਮੈਂ ਫ੍ਰੀ ਪੜ੍ਹਾਇਆ ਕਰੂੰਗੀ, ਖਾਣ ਪੀਣ ਦਾ ਖਰਚਾ, ਉਹਦੇ ਲੀੜੇ ਕੱਪੜੇ ਦਾ ਖਰਚਾ ਸਾਰਾ ਮੈਂ ਕਰੂੰਗੀ, ਵੀ ਮੈਂ ਤਾਂ ਭਲਾ ਕਰਨਾ ਚਾਹੁੰਦੀ ਆ। ਚਲੋ ਜੀ, 2-4 ਕਿਲੋਮੀਟਰ ਦੀ ਵਿੱਥ ਤੇ ਕਿਸੇ ਨੇ ਦੱਸ ਪਾਤੀ ਵੀ ਇਸ ਤਰ੍ਹਾਂ ਇੱਕ ਫਲਾਣੇ ਘਰ ਦਾ ਮੁੰਡਾ, ਤੇ ਮੁੰਡਾ ਥੋੜ੍ਹਾ ਜਿਹਾ ਗਰੀਬ ਘਰ ਚੋਂ ਆ, ਪੜ੍ਹਾਈ 'ਚ ਬਹੁਤ ਇੰਟੈਲੀਜੈਂਟ ਆ, ਵੀ ਜੇ ਤੁਸੀਂ ਟਿਊਸ਼ਨ ਤੇ ਰੱਖ ਲਓ ਤਾਂ। ਮੈਡਮ ਕਹਿੰਦੀ ਵੀ ਕੋਈ ਗੱਲ ਨਹੀਂ, ਆਉਣ ਦਿਓ, ਵੀ ਮੁੰਡੇ ਨੂੰ ਮੈਂ ਇੱਥੇ ਹੀ ਰੱਖ ਲਿਆ ਕਰੂੰਗੀ, ਰੋਜ਼ਾਨਾ ਕਿੱਧਰ ਜਾਇਆ ਕਰੂਗਾ, ਸਕੂਲੋਂ ਸਿੱਧਾ ਮੇਰੇ ਕੋਲੇ ਆ ਜਾਇਆ ਕਰੂਗਾ ਤੇ ਮੈਂ ਰੋਟੀ ਪਾਣੀ ਵਧੀਆ ਦਿਆ ਕਰੂੰਗੀ, ਲੀੜੇ ਕੱਪੜੇ ਬਣਾ ਕੇ ਦਿਆ ਕਰੂੰਗੀ ਤੇ ਟਿਊਸ਼ਨ ਤੇ ਫ੍ਰੀ ਪੜ੍ਹਾਇਆ ਕਰੂੰਗੀ, ਮੈਂ ਇੱਕ ਤਰ੍ਹਾਂ ਨੂੰ ਆਪਦਾ ਪੁੱਤ ਬਣਾ ਕੇ ਰੱਖੂੰਗੀ। ਚਲੋ ਜੀ, ਉਹ ਗਰੀਬ ਵਿਚਾਰੇ ਲਾਲਚ ਕਰ ਬੈਠੇ, ਉਹਨਾਂ ਨੇ ਆਪਦਾ ਮੁੰਡਾ ਮੈਡਮ ਨੂੰ ਦੇ ਦਿੱਤਾ, ਮੈਡਮ ਦੇ ਘਰ ਛੱਡ ਗਏ, ਨਾਲ ਲੀੜੇ ਕੱਪੜੇ ਛੱਡ ਗਏ। ਹੁਣ ਮੁੰਡਾ ਜਿਸ ਦਿਨ ਉਹ ਮੈਡਮ ਦੇ ਘਰੇ ਆ ਜਾਂਦਾ, ਦੂਜੇ ਦਿਨ ਮੈਡਮ ਦੇ ਘਰੇ ਸ਼ਗਨ ਵਿਹਾਰ ਚੱਲ ਪਏ ਬਈ। ਮੈਡਮ ਦੇ ਮਾਂ ਪਿਓ ਵੀ ਉਸ ਸ਼ਗਨ ਵਿਹਾਰ ਵਿੱਚ ਸ਼ਾਮਲ, ਕੋਈ ਦੋ ਚਾਰ ਨੇੜੇ ਦੇ ਰਿਸ਼ਤੇਦਾਰ ਵੀ ਸ਼ਾਮਲ, ਤੇ ਉਹੀ ਮੁੜ ਕੇ ਮੈਡਮ ਦੇ ਮਹਿੰਦੀਆਂ ਵੀ ਲੱਗੀਆਂ, ਹਲਦੀ ਵੀ ਲੱਗੀ, ਵਟਣਾ ਵੀ ਲੱਗਿਆ, ਸਾਰਾ ਕੁਝ ਜਿਹੜੇ ਵੀ ਸ਼ਗਨ ਵਿਹਾਰ ਹੁੰਦੇ ਆ। 2-4 ਦਿਨ ਘਰੇ ਗਾਉਣ ਗੂਣ ਵੀ ਚੱਲਦੇ ਰਹੇ ਤੇ ਮੁੰਡੇ ਨੂੰ ਉਹ ਐਂ ਸਾਰੇ ਜਣੇ ਟਰੀਟ ਕਰਨ ਵੀ ਜਿਵੇਂ ਸਾਡਾ ਜਵਾਈ ਹੁੰਦਾ। ਮੁੜ ਕੇ ਆਉਂਦਾ ਵਿਆਹ ਵਾਲਾ ਦਿਨ, ਮੈਡਮ ਮੁੜ ਕੇ ਉਸ ਜਵਾਕ ਨਾਲ ਆਪਦਾ ਵਿਆਹ ਕਰਾ ਲੈਂਦੀ ਹੈ। ਗੱਲ ਫਿਰ ਇੱਥੇ ਵੀ ਨਹੀਂ ਖੜਦੀ। ਵਿਆਹ ਵੀ ਪੂਰੇ ਸਗਨਾਂ ਨਾਲ ਹੁੰਦਾ, ਪੂਰਾ ਲਹਿੰਗਾ ਲੂੰਗਾ, ਚੂੜਾ ਚਾੜਾ, ਪੂਰਾ A to Z ਸਮਾਨ ਸਾਰਾ ਵਿਆਹ ਵਾਲਾ ਪਾਇਆ ਜਾਂਦਾ, ਮੁੰਡੇ ਦੇ ਵੀ ਸਿਹਰਾ ਸਜਾਇਆ ਜਾਂਦਾ, ਸਭ ਕੁਝ। ਮੁੰਡਾ ਹੁਣ ਉਹ ਨਿਆਣੀ ਮੱਤ ਦਾ, ਨਿਆਣੀ ਉਮਰ ਦਾ, ਉਹ ਵੇਖੇ ਵੀ ਇਹ ਬਣੀ ਕੀ ਜਾਂਦਾ ਮੇਰੇ ਨਾਲ, ਵੀ ਲੋਕਾਂ ਦੇ ਵਿਆਹ ਹੁੰਦੇ ਤਾਂ ਮਾਂ ਪਿਓ ਨਾਲ ਜਾ ਕੇ ਵੇਖੇ ਸੀ, ਇਹ ਹੁਣ ਸਾਰਾ ਕੁਝ ਮੇਰੇ ਨਾਲ ਹੀ ਹੋਈ ਜਾਂਦਾ। ਚਲੋ ਜੀ, ਵਿਆਹ ਵਿਊ ਹੋ ਗਿਆ ਤੇ ਮੁੜ ਕੇ ਗੱਲ ਆ ਗਈ ਸੁਹਾਗ ਰਾਤ ਦੀ। ਬੈੱਡ ਬੁੱਡ ਪੂਰਾ ਸਜਾਇਆ ਗਿਆ, ਫੁੱਲ ਫਲ ਸੁੱਟੇ ਗਏ ਬੈੱਡ ਤੇ। ਮੁੜ ਕੇ ਮੁੰਡੇ ਨੂੰ ਮੈਡਮ ਨੇ ਅੰਦਰ ਵਾੜ ਲਿਆ, ਲਾ ਲਈ ਕੁੰਡੀ, ਪਿਆਇਆ ਕੱਚਾ ਦੁੱਧ ਤੇ ਕਹਿੰਦੀ ਵੀ ਲੈ ਮਿੱਤਰਾ, ਹੁਣ ਆਪਣੀ ਸੁਹਾਗ ਰਾਤ ਆ। ਹੁਣ ਉਹ ਵਿਚਾਰੇ ਦੀ ਬਲਾ ਜਾਣੇ ਵੀ ਇਹ ਹੋਈ ਕੀ ਜਾਂਦਾ। ਉਹ ਮੁੰਡੇ ਨੂੰ ਕਵੇ, ਮੈਡਮ ਕਵੇ ਕੱਪੜੇ ਲਾਹ, ਉਹ ਕੱਪੜੇ ਨਾ ਲਾਹਵੇ, ਉਹ ਆਖੇ ਮੈਂ ਨਹੀਂ ਲਾਹੁੰਦਾ, ਮੈਂ ਤਾਂ ਮੰਮੀ ਨੂੰ ਦੱਸੂਗਾ, ਭਾਪੇ ਨੂੰ ਦੱਸੂਗਾ। ਮੁੜ ਕੇ ਡਰਾ ਧਮਕਾ ਕੇ ਮੈਡਮ ਨੇ ਉਹਦੇ ਕੱਪੜੇ ਲੁਹਾ ਤੇ ਤੇ ਆਪ ਵੀ ਮੁੜ ਕੇ ਸਾਰਾ ਸਿਸਟਮ ਹੋ ਗਿਆ ਤੇ ਰਾਤ ਸੁਹਾਗ ਰਾਤ ਮਨਾਈ ਜਾਂਦੀ ਆ। ਤੇ ਅਗਲੇ ਦਿਨ ਤੜਕੇ ਉਹ ਮੈਡਮ ਕੀ ਕਰਦੀ ਆ, ਨਹਾ ਧੋ ਕੇ ਚਿੱਟੇ ਰੰਗ ਦੀ ਸਾੜੀ ਪਾ ਕੇ ਚੂੜਾ ਭੰਨ ਦਿੰਦੀ ਹੈ ਤੇ ਰੋਣ ਪਿੱਟਣ ਲੱਗ ਜਾਂਦੀ ਹੈ ਵੀ ਹਾਏ ਮੈਂ ਵਿਧਵਾ ਹੋ ਗਈ, ਹਾਏ ਮੈਂ ਰੰਡੀ ਹੋ ਗਈ। ਫਿਰ ਮਾਂ ਪਿਓ ਆ ਕੇ ਆਪਦੀ ਧੀ ਨਾਲ ਅਫਸੋਸ ਕਰਦੇ ਆ, ਕੋਈ ਨੇੜੇ ਦੇ ਰਿਸ਼ਤੇਦਾਰ ਆਉਂਦੇ, ਉਹ ਅਫਸੋਸ ਕਰਦੇ ਆ। ਕਹਿਣ ਦਾ ਮਤਲਬ ਕਿ ਉਸ ਜੋਤਿਸ਼ ਨੇ ਉਪਾਅ ਦੱਸਿਆ ਸੀਗਾ ਵੀ ਤੂੰ ਇਸ ਤਰ੍ਹਾਂ ਵਿਆਹ ਕਰਾਉਣਾ, ਅਗਲੇ ਦਿਨ ਤੂੰ ਵਿਧਵਾ ਵਾਲਾ ਸਾਰਾ ਉਹ ਸਿਸਟਮ ਕਰਨਾ ਆ, ਰੋਣਾ ਧੋਣਾ, ਅਫਸੋਸ ਕਰਨਾ, ਇਹਦੇ ਨਾਲ ਤੇਰਾ ਮੰਗਲ ਦੋਸ਼ ਠੀਕ ਹੋ ਜਾਊਗਾ ਤੇ ਫਿਰ ਤੂੰ ਜਿੱਥੇ ਮਰਜ਼ੀ ਵਿਆਹ ਕਰਾ ਲਈਂ। ਯਾਨੀ ਕਿ ਉਹ ਜੋਤਿਸ਼ ਨੇ ਉਪਾਅ ਦੱਸਿਆ ਸੀਗਾ। ਹੁਣ ਮੁੰਡਾ ਹੱਕਾ ਬੱਕਾ ਰਹਿ ਗਿਆ ਵੀ ਕੱਲ੍ਹ ਤਾਂ ਹਜੇ ਨੱਚਣ ਗਾਉਣ ਚੱਲਣ ਡਏ ਸੀਗੇ, ਰਾਤ ਇਹਨੇ ਸੁਹਾਗ ਰਾਤ ਦਾ ਸਿਸਟਮ ਕੀਤਾ ਮੇਰੇ ਨਾਲ, ਤੇ ਤੜਕੇ ਉੱਠ ਕੇ ਚਿੱਟੀ ਸਾੜੀ ਪਾ ਕੇ ਰੋਣ ਧੋਣ ਲੱਗ ਗਈ, ਚੂੜਾ ਭੰਨਤਾ ਵੀ ਹਾਏ ਰੱਬਾ, ਇਹ ਬਣ ਕੀ ਗਿਆ, ਮੈਂ ਤਾਂ ਕੁਝ ਕੀਤਾ ਹੀ ਨਹੀਂ ਇਹਨੂੰ, ਮੈਂ ਤਾਂ ਕੁਝ ਕਿਹਾ ਹੀ ਨਹੀਂ ਇਹਨੂੰ। ਚਲੋ ਜੀ, ਮੁੰਡਾ ਉੱਥੋਂ ਭੱਜ ਜਾਂਦਾ। ਮੁੰਡਾ ਭੱਜ ਕੇ ਸਿੱਧਾ ਘਰੇ ਪਹੁੰਚ ਜਾਂਦਾ ਤੇ ਜਦੋਂ ਘਰੇ ਜਾਂਦਾ ਤੇ ਮਾਂ ਪਿਓ ਇੱਕ ਵਾਰੀ ਮੁੰਡੇ ਵੱਲ ਵੇਖ ਕੇ ਹੈਰਾਨ ਹੋ ਜਾਂਦੇ ਆ ਵੀ ਸਾਡੇ ਮੁੰਡੇ ਨੇ ਸੁਰਮ ਸਲਾਈਆਂ ਪਾਈਆਂ ਨੇ, ਠੀਕ ਆ, ਗੱਲ੍ਹਾਂ ਗੁੱਲ੍ਹਾਂ ਤੇ ਮਾੜੇ ਮੋਟੇ ਨਿਸ਼ਾਨ ਜਿਹੇ ਪਏ ਹੋਏ ਆ, ਐਂ ਲੱਗਦਾ ਵੀ ਜਿਵੇਂ ਵਿਆਹ ਤੋਂ ਆਇਆ ਹੁੰਦਾ। ਮਾਂ ਪਿਓ ਨੇ ਮੁੰਡੇ ਨੂੰ ਪੁੱਛਿਆ ਵੀ ਭਾਈ ਤੇਰੇ ਨਾਲ ਹੋਇਆ ਕੀ, ਵੀ ਤੂੰ ਤਾਂ ਕਿੱਧਰੋਂ ਮੈਡਮ ਕੋਲੋਂ ਭੱਜ ਕੇ ਆ ਗਿਆ? ਉਹ ਕਹਿੰਦਾ ਮੈਂ ਮੈਡਮ ਕੋਲ ਨਹੀਂ ਜਾਂਦਾ ਜੁੰਦਾ, ਮੈਡਮ ਤਾਂ ਦੂਜਾ ਕੰਮ ਕਰਾਉਂਦੀ ਆ। ਉਹ ਕਹਿੰਦੇ ਵੀ ਦੂਜਾ ਕੰਮ ਕਿਹੜਾ? ਉਹ ਕਹਿੰਦਾ ਵੀ ਪਹਿਲਾਂ ਤਾਂ ਮੈਡਮ ਨੇ ਮੇਰੇ ਨਾਲ ਵਿਆਹ ਕਰਾਇਆ, ਮੇਰੇ ਨਾਲ ਲਾਵਾਂ ਫੇਰੇ ਲਏ, ਫਿਰ ਰਾਤ ਨੂੰ ਮੈਡਮ ਨੇ ਮੈਨੂੰ ਨੰਗਾ ਕਰ ਲਿਆ ਤੇ ਮੇਰੇ ਨਾਲ ਆਪ ਵੀ ਉਹਨੇ ਕੱਪੜੇ ਲਾਹ ਤੇ ਮੈਂ ਉਹਦੇ ਨਾਲ ਸਾਰੀ ਰਾਤ ਸੁੱਤਾ ਰਿਹਾ ਤੇ ਮੈਡਮ ਤਾਂ ਮੇਰੇ ਨਾਲ ਧੱਕਾ ਕਰਦੀ ਆ ਤੇ ਹੁਣ ਰੋਣ ਲੱਗ ਗਈ ਸੀਗੀ, ਚੂੜਾ ਚਾੜਾ ਉਹਨੇ ਭੰਨਤਾ ਤੇ ਮੈਂ ਡਰ ਗਿਆ ਵੀ ਪਤਾ ਨਹੀਂ ਉੱਥੇ ਕੀ ਹੋ ਗਿਆ, ਮੈਂ ਤਾਂ ਘਰੇ ਭੱਜ ਕੇ ਆ ਗਿਆ। ਹੁਣ ਮਾਂ ਪਿਓ ਦੇ ਉਹ ਗੱਲ ਖਾਨੇ ਨਾ ਪਵੇ, ਮਾਂ ਪਿਓ ਹੈਰਾਨ ਪਰੇਸ਼ਾਨ ਵੀ ਸਾਡਾ ਜਵਾਕ ਆ ਹਜੇ, ਉਹ ਮੈਡਮ ਹੰਢੀ ਵਰਤੀ ਆ ਵੀ ਅਸੀਂ ਕਿੱਧਰ ਉਹਦੇ ਨਾਲ ਵਿਆਹ ਕਰ ਲਿਆ, ਸਾਨੂੰ ਤਾਂ ਪਤਾ ਵੀ ਨਹੀਂ ਸਾਡੇ ਮੁੰਡੇ ਦਾ ਵਿਆਹ ਹੋ ਗਿਆ, ਵੀ ਹਜੇ ਤਾਂ ਕੁਝ ਕਰਨ ਕਰਾਉਣ ਜੋਗੇ ਨਹੀਂ ਤਾਂ ਵਿਆਹ ਕਾਹਦਾ ਹੋਣਾ। ਚਲੋ ਜੀ, ਮਾਂ ਪਿਓ ਮੁੰਡੇ ਦੀ ਗੱਲ ਸੁਣ ਕੇ ਮੁੰਡੇ ਨੂੰ ਥਾਣੇ ਲੈ ਗਏ। ਥਾਣੇ ਜਾ ਕੇ ਪਰਚਾ ਕਰਾਤਾ ਮੈਡਮ ਤੇ। ਚਲੋ ਜੀ, ਪੁਲਿਸ ਆ ਗਈ, ਪੁਲਿਸ ਨੇ ਮੈਡਮ ਵੀ ਚੱਕ ਲਈ ਤੇ ਮੈਡਮ ਨੇ ਗਾਂਹ ਜੋਤਿਸ਼ ਵੀ ਚੁਕਾਤਾ, ਦੋਨਾਂ ਨੂੰ ਥਾਣੇ ਲੈ ਗਏ। ਥਾਣੇ ਲਿਜਾ ਕੇ ਮੈਡਮ ਨੂੰ ਪੁੱਛਿਆ ਵੀ ਤੂੰ ਭਾਈ ਇਸ ਜਵਾਕ ਨਾਲ ਵਿਆਹ ਕਰਾਇਆ? ਉਹ ਕਹਿੰਦੀ ਵੀ ਹਾਂ ਕਰਾਇਆ। ਉਹ ਕਹਿੰਦੇ ਵੀ ਕਿਉਂ ਕਰਾਇਆ? ਉਹ ਕਹਿੰਦੀ ਜੀ ਮੈਂ ਤਾਂ ਕੀ ਕਰਾਉਣਾ ਸੀ, ਮੈਨੂੰ ਤਾਂ ਜੋਤਿਸ਼ ਨੇ ਕਿਹਾ ਸੀਗਾ, ਕਿਉਂਕਿ ਮੈਂ ਹੈਗੀ ਆ ਮੰਗਲੀਕ ਤੇ ਮੇਰਾ ਨਹੀਂ ਸੀ ਹੁੰਦਾ ਵਿਆਹ, ਮੇਰਾ ਮੰਗਲ ਦੋਸ਼ ਠੀਕ ਨਹੀਂ ਸੀ ਹੁੰਦਾ, ਤੇ ਮੈਨੂੰ ਜੋਤਿਸ਼ ਕਹਿੰਦਾ ਵੀ ਪਹਿਲਾਂ ਤੈਨੂੰ ਕੋਈ ਵਿਆਹ ਕਰਾਉਣਾ ਪਊਗਾ, ਫਿਰ ਤੈਨੂੰ ਵਿਧਵਾ ਹੋਣਾ ਪਊਗਾ, ਫਿਰ ਤੂੰ ਦੂਜੀ ਵਾਰ ਤੂੰ ਵਿਆਹ ਕਰਾਏਂਗੀ, ਫਿਰ ਤੇਰਾ ਸਿਸਟਮ ਲੋਟ ਬਹਿ ਜਾਊਗਾ। ਤੇ ਮੈਂ ਤਾਂ ਉਹ ਉਪਾਅ ਕਰਦੀ ਸੀ, ਮੈਂ ਮੁੰਡੇ ਨਾਲ ਕੋਈ ਚੰਗਾ ਮਾੜਾ ਕੰਮ ਨਹੀਂ ਕੀਤਾ, ਨਾ ਹੀ ਮੈਂ ਇਹਦੇ ਨਾਲ ਦੂਜਾ ਸਿਸਟਮ ਕੀਤਾ। ਚਲੋ ਜੀ, ਮੁੜ ਕੇ ਮੁੰਡੇ ਨੂੰ ਥਾਣੇ 'ਚ ਪੁੱਛਿਆ ਵੀ ਭਾਈ ਤੇਰੇ ਨਾਲ ਇਹਨੇ ਕੁਝ ਕੀਤਾ ਗਲਤ? ਹੁਣ ਮੁੰਡੇ ਨੂੰ ਉਹ ਕਹਾਣੀ ਸਮਝ ਨਾ ਆਵੇ ਵੀ ਗਲਤ ਕੀ ਹੁੰਦਾ ਕੀ, ਹੁਣ ਉਹਦੀ ਬਲਾ ਜਾਣੇ, ਜਦੋਂ ਉਹਨੂੰ ਪਤਾ ਹੀ ਨਹੀਂ ਸੀ ਨਾ ਗੱਲਾਂ ਦਾ। ਮੁੰਡਾ ਕਹਿੰਦਾ ਜੀ ਮੇਰੇ ਕੱਪੜੇ ਤਾਂ ਇਹਨੇ ਸਾਰੇ ਲੁਹਾਏ ਸੀ, ਆਪਦੇ ਵੀ ਇਹਨੇ ਸਾਰੇ ਲਾਹੇ ਸੀਗੇ, ਉਦੋਂ ਬਾਅਦ ਇਹ ਐਂ ਕਹਿੰਦੀ ਸੀ ਐਂ ਕਰ, ਜੇ ਕਰ, ਉਹ ਕਰ, ਤੇ ਹੁਣ ਮੈਨੂੰ ਤਾਂ ਸਮਝ ਨਹੀਂ, ਤੁਸੀਂ ਮੈਨੂੰ ਪੁੱਛਦੇ ਕੀ ਹੋ। ਹੁਣ ਪੁਲਿਸ ਨੂੰ ਸਮਝ ਲੱਗ ਗਈ ਵੀ ਜਦੋਂ ਲੀੜੇ ਕੱਪੜੇ ਲਹਿ ਗਏ ਤੇ ਉਦੋਂ ਬਾਅਦ ਫਿਰ ਪਿੱਛੇ ਰਹਿ ਵੀ ਕੀ ਗਿਆ, ਹਨਾ। ਚਲੋ ਜੀ, ਹੁਣ ਮੈਡਮ ਕੋਲੇ 4 ਰੁਪਈਏ ਹੈਗੇ ਸੀਗੇ, ਮੁੰਡੇ ਵਾਲੇ ਥੋੜ੍ਹੇ ਜਿਹੇ ਗਰੀਬ ਸੀਗੇ। ਮੈਡਮ ਨੇ ਮੁੰਡੇ ਦੀ ਮਾਂ ਨੂੰ ਮਾੜੀ ਸੀਟੀ ਮਾਰੀ ਵੀ ਗੱਲ ਸੁਣ, ਮੇਰੇ ਤੋਂ ਜਿਹੜੇ ਪੈਸੇ ਤੇ ਲੈਣੇ ਲੈ ਲਓ, ਮੈਂ ਤੁਹਾਡੇ ਮੁੰਡੇ ਨਾਲ ਕੁਝ ਗਲਤ ਨਹੀਂ ਕੀਤਾ, ਮੈਂ ਤਾਂ ਆਪਦਾ ਉਪਾਅ ਕਰਦੀ ਸੀ ਭਾਈ, ਤੇ ਤੁਸੀਂ ਪਿੱਛੇ ਹਟ ਜਾਓ, ਆਪਦਾ ਪਰਚਾ ਜਿਹਾ ਵਾਪਸ ਲੈ ਲਓ। ਹੁਣ ਮੁੰਡੇ ਦੀ ਮਾਂ ਸਟੈਂਡ ਲੈ ਗਈ, ਅਸੀਂ ਪਰਚਾ ਪੁਰਚਾ ਵਾਪਸ ਲੈਣਾ, ਜੋ ਮਰਜ਼ੀ ਹੋ ਜਾਏ। ਚਲੋ ਇਹ ਮੁੜ ਕੇ ਕਿਸੇ ਲੀਡਰ ਲੂਡਰ ਦਾ ਫੋਨ ਕਰਾਤਾ, ਸਿਫਾਰਸ਼ ਪਾਤੀ, ਪ੍ਰੈਸ਼ਰ ਬਣਾਤਾ। ਉਹ ਵਿਚਾਰੇ ਗਰੀਬ ਬੰਦੇ ਉਹ ਦਬ ਗਏ ਸਿਫਾਰਸ਼ ਦੇ ਅੱਗੇ, ਜਦੋਂ ਪ੍ਰੈਸ਼ਰ ਜਿਹਾ ਉਹਨਾਂ ਤੇ ਬਣਿਆ, ਫਿਰ ਪੁਲਿਸ ਨੇ ਵੀ ਦਬ ਦਬਾਇਆ ਬਣਾਤਾ, ਥੋੜ੍ਹਾ ਬੜਾ ਲੈਣ ਦੇਣ ਹੋ ਗਿਆ ਹੋਊਗਾ। ਚਲੋ ਜੀ, ਉਹ ਵਿਚਾਰਿਆਂ ਨੇ ਪਰਚਾ ਵਾਪਸ ਲੈ ਕੇ ਆਪਦੇ ਮੁੰਡੇ ਨੂੰ ਘਰੇ ਲੈ ਗਏ। ਤੁਸੀਂ ਇਹ ਵੇਖੋ ਵੀ ਲੋਕ ਆਪਦਾ ਕੰਮ ਲੋਟ ਕਰਨ ਲਈ ਕਿਸੇ ਹੱਦ ਤੱਕ ਵੀ ਗਿਰ ਜਾਂਦੇ ਆ। ਵੀ ਮਾਂ ਦੀ ਧੀ ਨੇ ਇੱਕ ਜਵਾਕ ਨਾਲ ਸੁਹਾਗ ਰਾਤ ਮਨਾ ਲਈ, ਉਹਦੇ ਨਾਲ ਵਿਆਹ ਕਰਾ ਲਿਆ, ਅਗਲੇ ਦਿਨ ਰੰਡੀ ਵੀ ਹੋ ਗਈ। ਮੁੰਡੇ ਦੇ ਮਾਂ ਪਿਓ ਨੂੰ ਹੱਥਾਂ ਪੈਰਾਂ ਦੀ ਪੈ ਗਈ ਵੀ ਸਾਡੇ ਜਵਾਕ ਨਾਲ ਬਣ ਕੀ ਗਿਆ। ਤੇ ਆਪਦਾ ਮੰਗਲ ਦੋਸ਼ ਕਰਨ ਵਾਸਤੇ ਮੈਡਮ ਨੇ ਆਹ ਸਾਰਾ ਕੁਝ ਕਰਤਾ। ਤੇ ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ, ਕਿਉਂਕਿ ਬਹੁਤ ਸਾਰੇ ਜਵਾਕ ਟਿਊਸ਼ਨਾਂ ਤੇ ਪੜ੍ਹਨ ਜਾਂਦੇ ਆ, ਕੁੜੀਆਂ ਸਰ ਕੋਲ ਵੀ ਪੜ੍ਹਨ ਜਾਂਦੀਆਂ ਨੇ, ਬਹੁਤ ਸਾਰੇ ਮੁੰਡੇ ਮੈਡਮਾਂ ਕੋਲ ਪੜ੍ਹਨ ਜਾਂਦੇ ਨੇ।
ਟੀਚਰ ਬੜੇ ਸਤਿਕਾਰਯੋਗ ਹੁੰਦੇ ਨੇ, ਇਹਨਾਂ ਤੋਂ ਸਤਿਕਾਰ ਕਰਨਾ ਚਾਹੀਦਾ। ਟੀਚਰ ਬਹੁਤ ਚੰਗੇ ਨੇ, ਪਰ ਇੱਕਾ ਦੁੱਕਾ ਹਰੇਕ ਵਰਗ 'ਚ ਮਾੜੇ ਇਨਸਾਨ ਜ਼ਰੂਰ ਹੁੰਦੇ ਆ ਤੇ ਉਹ ਮਾੜੇ ਇਨਸਾਨਾਂ ਕਰਕੇ ਫਿਰ ਸਾਰਾ ਵਰਗ ਹੀ ਬਦਨਾਮ ਹੋ ਜਾਂਦਾ। ਇਸ ਗੱਲ ਕਰਕੇ ਆਪਦੇ ਬੱਚਿਆਂ ਦਾ ਧਿਆਨ ਰੱਖੋ, ਨਿਗਰਾਨੀ ਰੱਖੋ, ਆਪਦੇ ਬੱਚੇ ਨੂੰ ਪੁੱਛਦੇ ਗਿੱਛਦੇ ਰਿਹਾ ਕਰੋ ਵੀ ਹਾਂ ਭਾਈ, ਤੂੰ ਫਲਾਣੀ ਮੈਡਮ ਕੋਲੇ ਪੜ੍ਹਦਾ, ਮੈਡਮ ਕੁਛ ਕਹਿੰਦੀ ਤਾਂ ਨਹੀਂ, ਤੇਰੇ ਨਾਲ ਕੋਈ ਗਲਤ ਤਾਂ ਨਹੀਂ ਹਰਕਤ ਹੁੰਦੀ। ਜੇਕਰ ਕੋਈ ਆਪਣੀ ਧੀ ਭੈਣ ਕਿਸੇ ਸਰ ਕੋਲ ਪੜ੍ਹਦੀ ਆ ਤੇ ਭਾਈ ਉਹ ਵੀ ਉਹਦੀ ਪੁੱਛ ਗਿੱਛ ਰੱਖਿਆ ਕਰੋ ਵੀ ਭਾਈ ਕੁੜੀਏ, ਤੂੰ ਸਰ ਕੋਲ ਪੜ੍ਹਨ ਜਾਂਦੀ ਆ, ਕੋਈ ਤੇਰੇ ਨਾਲ ਗਲਤ ਮਲਤ ਗੱਲਬਾਤ ਕੁਛ ਕਿਸੇ ਤਰ੍ਹਾਂ ਦਾ ਕੋਈ ਕਰਦਾ ਤਾਂ ਨਹੀਂਗਾ। ਕਿਉਂਕਿ ਸਮਾਂ ਬੜਾ ਮਾੜਾ, ਇੱਥੇ ਕੋਈ ਪਤਾ ਨਹੀਂਗਾ ਕਿਹੜੇ ਇਨਸਾਨ ਦੇ ਦਿਮਾਗ 'ਚ ਗੰਦਗੀ ਭਰੀ ਹੋਈ ਹੈ। ਗੱਲ ਸਿੱਧੀ ਜਿਹੀ ਆ, ਸਾਫ਼ ਜਿਹੀ ਆ। ਬਾਕੀ ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣਾ ਬਹੁਤ ਬਹੁਤ ਧੰਨਵਾਦ।